Navjot Sidhu ਦੀ ਪ੍ਰਿਯੰਕਾ ਗਾਂਧੀ ਦੇ ਨਾਲ ਹੋਈ ਮੁਲਾਕਾਤ ਤੋਂ ਬਾਅਦ ਪੰਜਾਬ ਦੀ ਸਿਆਸਤ ਭਖ ਚੁੱਕੀ ਆ। ਅਸਲ ਦੇ ਵਿੱਚ ਇਹ ਮੁਲਾਕਾਤ ਕਿਉਂ ਹੋਈ ਆ, ਇਸ ਮੁਲਾਕਾਤ ਦੇ ਕੀ ਮਾਇਨੇ ਨੇ, ਕੀ ਕਾਂਗਰਸ ਦੇ ਵਿੱਚ ਕੁਝ ਵੱਡਾ ਹੋਣ ਜਾ ਰਿਹਾ? ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਉਧਰ ਨਾਲ ਹੀ ਨਾਲ Aam Aadmi Party ਦੇ ਵੱਲੋਂ ਇੱਕੋ ਪ੍ਰੋਜੈਕਟ ਦੇ ਕੀਤੇ ਜਾ ਰਹੇ ਦੋ ਵਾਰ ਉਦਘਾਟਨਾਂ ਦੀ ਗੱਲ ਕਰਨੀ ਆ। Aam Aadmi Party ਦੇ ਵੱਲੋਂ ਬਿਜਲੀ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਪਰ ਕਈ ਥਾਵਾਂ ਤੇ ਇੱਕੋ ਪ੍ਰੋਜੈਕਟ ਦੇ ਦੋ ਦੋ ਵਾਰ ਉਦਘਾਟਨ ਹੋਏ ਨੇ। ਆਖਰਕਾਰ ਚੱਲ ਕੀ ਰਿਹਾ? ਕੀ Aam Aadmi Party ਦੇ ਵਿੱਚ ਖਿੱਚੋਤਾਣ? ਬੜੀ ਅਹਿਮ ਜਾਣਕਾਰੀ ਸਾਂਝੀ ਕਰਨੀ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Mudda, ਮੈਂ ਅਜੇ ਰਖੜਾ। ਇਹਨਾਂ ਸਾਰੀਆਂ ਖਬਰਾਂ ਤੇ ਵਿਸਥਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਅਜੇ ਜੀ, ਬਹੁਤ ਬਹੁਤ ਧੰਨਵਾਦ।
ਸਿੱਧੂ ਸਰ, ਅੱਜ ਪ੍ਰਿਯੰਕਾ ਗਾਂਧੀ ਦੇ ਨਾਲ ਨਵਜੋਤ ਸਿੱਧੂ ਮੁਲਾਕਾਤ ਕਰਦੇ ਨੇ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਪੂਰੀ ਤਰੀਕੇ ਦੇ ਨਾਲ ਭਖ ਜਾਂਦੀ ਆ, ਬਹੁਤ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਹੋ ਜਾਂਦੀਆਂ ਨੇ। ਕੀ ਕੁਝ ਵੱਡਾ ਹੋਣ ਜਾ ਰਿਹਾ ਕਾਂਗਰਸ ਦੇ ਵਿੱਚ?
ਦੇਖੋ, ਨਵਜੋਤ ਸਿੰਘ ਸਿੱਧੂ ਦੀ ਅੱਜ ਪ੍ਰਿਯੰਕਾ ਗਾਂਧੀ ਦੇ ਨਾਲ ਲੰਬੇ ਸਮੇਂ ਬਾਅਦ ਜਿਹੜੀ ਆ ਉਹ ਮੁਲਾਕਾਤ ਹੋਈ ਹੈ ਔਰ ਜਦੋਂ ਤੋਂ ਉਹ ਤਸਵੀਰ ਜਿਹੜੀ ਉਹ ਸਾਹਮਣੇ ਆਈ ਹੈ ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਹੋਰਾਂ ਦੇ ਨਾਲ, ਇਹ ਖਲਬਲੀ ਜਿਹੀ ਪੈਦਾ ਹੋ ਗਈ ਹੈ, ਖਾਸ ਕਰਕੇ ਪੰਜਾਬ ਦੀ ਕਾਂਗਰਸ ਦੀ ਸਿਆਸਤ ਦੇ ਅੰਦਰ, ਕਿਉਂਕਿ ਕਾਂਗਰਸ ਦੇ ਅੰਦਰ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਉਹ ਖਿੱਚੋਤਾਣ ਚੱਲ ਰਹੀ ਹੈ ਪ੍ਰਧਾਨਗੀ ਦੀ ਕੁਰਸੀ ਨੂੰ ਲੈ ਕੇ ਤੇ ਉਸ ਤੋਂ ਬਾਅਦ ਸੀਐਮ ਦੀ ਕੁਰਸੀ ਨੂੰ ਲੈ ਕੇ। ਹੁਣ ਬਹੁਤ ਸਾਰੇ ਲੀਡਰ ਨਵਜੋਤ ਸਿੰਘ ਸਿੱਧੂ ਨੂੰ ਅੱਜ ਕੱਲ ਇੱਕ ਪਾਸੇ ਮੰਨ ਰਹੇ ਸੀ, ਮੰਨ ਰਹੇ ਸੀ ਕਿ ਖੂੰਜੇ ਲੱਗ ਗਿਆ ਨਵਜੋਤ ਸਿੰਘ ਸਿੱਧੂ, ਕਿਉਂਕਿ ਅੱਜ ਤੋਂ ਇੱਕ ਡੇਢ ਸਾਲ ਪਹਿਲਾਂ ਨਵਜੋਤ ਸਿੰਘ ਸਿੱਧੂ ਜਿਹੜੇ ਉਹ ਪੂਰਨ ਤਰੀਕੇ ਦੇ ਨਾਲ ਐਕਟਿਵ ਸੀਗੇ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਉਹ ਚੋਣ ਹਾਰਨ ਤੋਂ ਬਾਅਦ ਜੇ ਕੋਈ ਸਭ ਤੋਂ ਪਹਿਲਾਂ ਘਰ ਦੇ ਵਿੱਚੋਂ ਲੀਡਰ ਨਿਕਲਿਆ ਸੀ ਤਾਂ ਨਵਜੋਤ ਸਿੰਘ ਸਿੱਧੂ ਨਿਕਲਿਆ ਸੀ ਲੋਕਾਂ ਦੇ ਵਿੱਚ। ਫਿਰ ਨਵਜੋਤ ਸਿੰਘ ਸਿੱਧੂ ਨੇ ਬੇਸ਼ੱਕ ਪਾਰਟੀ ਤੋਂ ਅਸਤੀਫਾ ਦਿੱਤਾ ਸੀਗਾ, ਪ੍ਰਧਾਨਗੀ ਤੋਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀਗਾ ਬਾਈ ਦੀਆਂ ਚੋਣਾਂ ਤੋਂ ਬਾਅਦ, ਰਾਜਾ ਵੜਿੰਗ ਪ੍ਰਧਾਨ ਬਣ ਗਏ ਸੀ, ਪਰ ਨਵਜੋਤ ਸਿੰਘ ਸਿੱਧੂ ਲਗਾਤਾਰ ਪੰਜਾਬ ਦੇ ਮੁੱਦਿਆਂ ਤੇ ਐਕਟਿਵ ਸੀਗੇ। ਮੁੱਖ ਮੰਤਰੀ ਨੂੰ ਵੀ ਜਾ ਕੇ ਮਿਲੇ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਮੁੱਦਿਆਂ ਦੀ ਸਿਆਸਤ ਕਰਨੀ ਹੈ। ਲਗਾਤਾਰ ਆਰਟੀਆਈਆਂ ਵੀ ਕੀਤੀਆਂ, ਲਗਾਤਾਰ ਆਪਾਂ ਦੇਖਿਆ ਕਿ ਮਾਈਨਿੰਗ ਦੇ ਮੁੱਦੇ ਤੇ ਹੋਰ ਬਹੁਤ ਸਾਰੇ ਇੱਕ ਤੋਂ ਬਾਅਦ ਇੱਕ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਮੁੱਦੇ ਪੰਜਾਬ ਦੀ ਸਿਆਸਤ ਦੇ ਅੰਦਰ ਚੱਕਦੇ ਰਹੇ ਆ। ਫਿਰ ਇੱਕ ਦੌਰ ਇਹੋ ਜਿਹਾ ਵੀ ਆਇਆ ਜਦੋਂ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੇ ਅੰਦਰ ਆਪਾਂ ਦੇਖਿਆ ਕਿ ਕਈ ਥਾਵਾਂ ਦੇ ਉੱਪਰ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਰੈਲੀਆਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਲੋਕ ਪਹੁੰਚਣ ਨਾਲ ਵੱਡੇ ਵੱਡੇ ਲੀਡਰਾਂ ਦਾ ਜ਼ੋਰ ਵੀ ਲੱਗਦਾ ਰਿਹਾ, ਪਰ ਨਵਜੋਤ ਸਿੰਘ ਸਿੱਧੂ ਇਕੱਲਾ ਹੀ ਉਹਨਾਂ ਰੈਲੀਆਂ ਦੇ ਵਿੱਚ ਦਸ ਦਸ ਹਜ਼ਾਰ ਦਾ ਇਕੱਠ ਕਰ ਦਿੰਦਾ ਰਿਹਾ, ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਨੋਨ ਪਰਸਨੈਲਿਟੀ ਹੈ ਔਰ ਵੱਡੀ ਇੱਕ ਸ਼ਖਸੀਅਤ ਹੈ ਜਿਸ ਨੂੰ ਇਕੱਠ ਲੋਕ ਸੁਣਨ ਜਿਹੜਾ ਉਹ ਆਉਂਦੇ ਆ, ਜਿਸ ਨੂੰ ਇਕੱਠ ਇਕੱਠਾ ਹੁੰਦਾ ਹੈ।
ਪਰ ਨਵਜੋਤ ਸਿੰਘ ਸਿੱਧੂ ਦੀਆਂ ਉਹ ਰੈਲੀਆਂ ਜਿਹੜਾ ਉਹ ਉਹਨਾਂ ਨੂੰ ਕੁਝ ਲੀਡਰਾਂ ਨੂੰ ਨਾਗਵਾਰ ਗੁਜ਼ਰੀਆਂ, ਉਹਨਾਂ ਨੇ ਕਲੇਸ਼ ਪਾ ਲਿਆ ਕਿ ਇਹ ਤਾਂ ਭਾਈ ਗਲਤ ਹੈ, ਇਹ ਤਾਂ ਭਾਈ ਐਦਾਂ ਨਹੀਂ ਚਾਹੀਦਾ, ਐਦਾਂ ਨਹੀਂ ਚਾਹੀਦਾ। ਹਾਈ ਕਮਾਨ ਨੂੰ ਸ਼ਿਕਾਇਤ ਕੀਤੀ ਤੇ ਹਾਈ ਕਮਾਨ ਨੇ ਚਲੋ ਉਹ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਜਿਹੜੀਆਂ ਉਹ ਰੁਕਵਾ ਦਿੱਤੀਆਂ। ਮੈਡਮ ਸਿੱਧੂ ਦਾ ਇਲਾਜ ਜਿਹੜਾ ਹੋਇਆ, ਸਿੱਧੂ ਉਧਰ ਬਿਜ਼ੀ ਹੋ ਗਏ ਕਿਉਂਕਿ ਪਹਿਲਾਂ ਜੇਲ੍ਹ ਜਾਣਾ ਪਿਆ, ਫਿਰ ਉਹਨਾਂ ਨੂੰ ਮੈਡਮ ਦੇ ਇਲਾਜ ਦੇ ਵਿੱਚ ਬਿਜ਼ੀ ਹੋਣਾ ਪਿਆ। ਇਸ ਦੇ ਦੌਰਾਨ ਸਿੱਧੂ ਐਕਟਿਵ ਪੋਲਿਟਿਕਸ ਤੋਂ ਥੋੜ੍ਹਾ ਜਿਹਾ ਪਾਸੇ ਹੋ ਗਏ ਕਿਉਂਕਿ ਪਰਿਵਾਰ ਜ਼ਰੂਰੀ ਹੈ, ਕੰਮਕਾਜ ਵੀ ਜ਼ਰੂਰੀ ਹੈ, ਮੈਡਮ ਦਾ ਇਲਾਜ ਬਹੁਤ ਵੱਡੀ ਗੱਲ ਸੀਗੀ। ਫਿਰ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਦੁਬਾਰਾ ਜਿਹੜਾ ਕਮੈਂਟੇਟਰ ਦੇ ਤੌਰ ਤੇ ਪਰਫਾਰਮ ਕਰਨ ਦਾ ਮੌਕਾ ਮਿਲ ਰਿਹਾ, ਲਗਾਤਾਰ ਉੱਥੇ ਜਿਹੜਾ ਉਹ ਕਾਮਯਾਬ ਹੋ ਰਹੇ ਨੇ। ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਨਵਜੋਤ ਸਿੰਘ ਸਿੱਧੂ ਨੂੰ ਕਪਿਲ ਸ਼ਰਮਾ ਸ਼ੋਅ ਦੇ ਵਿੱਚ, ਕੁਝ ਹੋਰ ਸ਼ੋਅ ਵੀ ਜਿਹੜੇ ਆ ਸਿੱਧੂ ਨੂੰ ਮੋਟੀਵੇਸ਼ਨ ਟਾਕ ਤੋਂ ਲੈ ਕੇ ਬਹੁਤ ਸਾਰੀਆਂ ਟਾਕਸ ਜਿਹੜੀਆਂ ਉਹ ਮਿਲ ਰਹੀਆਂ ਨੇ। ਤਾਂ ਨਵਜੋਤ ਸਿੰਘ ਸਿੱਧੂ ਇਹਨਾਂ ਦਿਨਾਂ ਦੇ ਵਿੱਚ ਪੂਰੇ ਸਟਾਰਡਮ ਤੇ ਨੇ। ਨਵਜੋਤ ਸਿੰਘ ਸਿੱਧੂ ਦੀ ਇਸ ਵਕਤ ਆਪਣੀ ਕੈਰੀਅਰ ਦੇ ਵਿੱਚ ਕਹਿ ਲਓ ਕਿ ਉਹ ਸਿਖਰ ਤੇ ਹੈਗੇ ਆ, ਰਾਜਨੀਤਿਕ ਪੱਖੋਂ ਨਹੀਂ ਮੈਂ ਕਹਿ ਰਿਹਾ, ਜਿਹੜਾ ਉਹਨਾਂ ਦਾ ਕੈਰੀਅਰ ਜਿਹੜਾ ਟੀਵੀ ਵਾਲਾ ਉਹ ਚੱਲ ਰਿਹਾ ਹੈਗਾ। ਸੋ ਹੁਣ ਇਹਦੇ ਸਭ ਦੇ ਵਿਚਕਾਰ ਚਰਚਾ ਸੀਗੀ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲ ਰਿਹਾ, ਪੰਜ ਸੱਤ ਚਿਹਰੇ ਉਹਦੀ ਦੌੜ ਦੇ ਵਿੱਚ ਸੀ, ਉਸ ਤੋਂ ਬਾਅਦ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਸੀ ਤੇ ਕੁਝ ਲੋਕ ਸੋਚਦੇ ਸੀਗੇ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਬਿਲਕੁਲ ਸਾਈਡਲਾਈਨ ਹੈ, ਹੁਣ ਉਹਨਾਂ ਦੀ ਵਾਰੀ ਜਿਹੜੀ ਆ ਉਹ ਆਉਣੀ ਨਹੀਂ। ਹੁਣ ਵਾਰੀ ਆਉਣੀ ਜਾਂ ਨਹੀਂ ਆਉਣੀ ਉਹ ਤਾਂ ਕਾਂਗਰਸ ਦੀ ਹਾਈ ਕਮਾਨ ਨੇ ਸੋਚਣਾ, ਪਰ ਕਿਤੇ ਨਾ ਕਿਤੇ ਇਹ ਤਸਵੀਰ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਅੱਜ ਆਈ, ਖਾਸ ਕਰਕੇ ਪਾਰਟੀ 'ਚ ਬੈਠੇ ਸਿੱਧੂ ਵਿਰੋਧੀਆਂ ਨੂੰ, ਖਾਸ ਕਰਕੇ ਜੱਟ ਚਿਹਰਿਆਂ ਨੂੰ, ਕਿਉਂਕਿ ਇਸ ਵਕਤ ਪੰਜਾਬ ਦੇ ਅੰਦਰ ਪੋਲਿਟਿਕਸ ਕਈ ਤਰੀਕੇ ਦੀ ਚੱਲ ਰਹੀ ਹੈ। ਇੱਕ ਪੋਲਿਟਿਕਸ ਇਹ ਚੱਲ ਰਹੀ ਹੈ ਕਿ ਦਲਿਤ ਚਿਹਰਾ ਸੀਐਮ ਜਾਂ ਕੋਈ ਹੋਰ, ਇੱਕ ਪੋਲਿਟਿਕਸ ਇਹ ਹੈ ਕਿ ਜੱਟ ਚਿਹਰਾ ਜਾਂ ਕੁਝ ਹੋਰ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਔਰ ਨਵਜੋਤ ਸਿੰਘ ਸਿੱਧੂ ਬੇਸ਼ੱਕ ਇੱਕ ਤਰੀਕੇ ਨਾਲ ਪਾਰਟ ਟਾਈਮ ਪੋਲਿਟਿਕਸ ਕਰਦੇ ਹੋਣ, ਮੈਂ ਇਹਨੂੰ ਇਹਦੇ ਵਿੱਚ ਕਹਿਣ 'ਚ ਕੋਈ ਦੁਰਾਏ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਸਿੱਧੂ ਇੱਕ ਪਾਸੇ ਹੋਏ ਹੈ, ਸਰਕਾਰ ਦੇ ਦੌਰਾਨ ਵੀ ਬਹੁਤੀ ਬਹੁਤਾ ਸਮਾਂ ਮੰਤਰੀਸ਼ਿਪ ਤੋਂ ਅਸਤੀਫਾ ਦੇ ਕੇ ਉਹ ਪਾਸੇ ਰਹੇ, ਇੱਕ ਤਰੀਕੇ ਨਾਲ ਪਾਰਟ ਟਾਈਮ ਪੋਲੀਟੀਸ਼ੀਅਨ ਵਾਂਗ ਜਿਹੜਾ ਉਹ ਵਿਚਰ ਰਹੇ ਹੈ। ਪਰ ਕਿਤੇ ਨਾ ਕਿਤੇ ਫਿਰ ਵੀ ਨਵਜੋਤ ਸਿੰਘ ਸਿੱਧੂ ਦਾ ਕੱਦ ਐਡਾ ਵੱਡਾ ਹੈਗਾ ਬਾਕੀ ਲੀਡਰਾਂ ਦੇ ਨਾਲੋਂ ਕਿ ਜਦੋਂ ਨਵਜੋਤ ਸਿੰਘ ਸਿੱਧੂ ਉਹਨਾਂ ਲੀਡਰਾਂ 'ਚ ਜਾ ਕੇ ਖੜਦੇ ਆ ਲੋਕਾਂ ਦੇ ਸਾਹਮਣੇ, ਤਾਂ ਬਾਕੀ ਲੀਡਰ ਜਿਹੜੇ ਆ ਉਹ ਇੱਕ ਤਰੀਕੇ ਦੇ ਨਾਲ ਬੌਣੇ ਹੋ ਜਾਂਦੇ ਆ। ਨਵਜੋਤ ਸਿੰਘ ਸਿੱਧੂ ਦੀ ਇਹ ਤਸਵੀਰ ਆਈ ਹੈ ਔਰ ਪ੍ਰਿਯੰਕਾ ਗਾਂਧੀ ਦੇ ਨਾਲ ਆਈ ਹੈ, ਔਰ ਪ੍ਰਿਯੰਕਾ ਗਾਂਧੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਖਾਸਮ ਖਾਸ ਮੰਨੇ ਜਾਂਦੇ ਆ। ਪ੍ਰਿਯੰਕਾ ਗਾਂਧੀ ਹੀ ਜਿਹੜੇ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਦੇ ਵਿੱਚ ਕਹਿੰਦੇ ਲਿਆਉਣ ਵਾਲੇ ਸੀ, ਪ੍ਰਿਯੰਕਾ ਗਾਂਧੀ ਹੀ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਉਣ ਵਾਲੇ ਸੀ। ਔਰ ਜੇ ਕਾਂਗਰਸ ਦੇ ਅੰਦਰ ਨਵਜੋਤ ਸਿੰਘ ਸਿੱਧੂ ਦੀ ਕੋਈ ਸਿਫਾਰਿਸ਼ ਹੈ ਤਾਂ ਉਹ ਪ੍ਰਿਯੰਕਾ ਗਾਂਧੀ ਮੰਨੀ ਜਾਂਦੀ ਹੈ। ਤਾਂ ਹੁਣ ਜਦੋਂ ਦੌਰ ਚੱਲ ਰਿਹਾ, ਕੋਈ ਪ੍ਰਿਯੰਕਾ ਗਾਂਧੀ ਨੂੰ ਤਾਂ ਚਲੋ ਹਲੇ ਤੱਕ ਉਸ ਤਰੀਕੇ ਨਾਲ ਮਿਲਿਆ ਨਹੀਂ, ਕੋਈ ਕੇਸੀ ਵੇਣੂਗੋਪਾਲ ਨੂੰ ਮਿਲ ਰਹੇ ਹੈ, ਕੋਈ ਜਾ ਕੇ ਆਪਾਂ ਕਹਿ ਲਓ ਕਿ ਬਘੇਲ ਸਾਹਿਬ ਨੂੰ ਮਿਲ ਰਹੇ ਹੈ, ਕੋਈ ਰਾਹੁਲ ਜੀ ਦਾ ਸਮੇਂ ਮੰਗ ਰਹੇ ਹੈ, ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ। ਪਰ ਇਸ ਵਕਤ ਅਜਿਹੇ ਦੇ ਵਿਚਕਾਰ ਨਵਜੋਤ ਸਿੰਘ ਸਿੱਧੂ ਦੀ ਇੱਕ ਮੁਲਾਕਾਤ ਪ੍ਰਿਯੰਕਾ ਗਾਂਧੀ ਦੇ ਨਾਲ ਹੋਈ ਹੈ। ਹਾਲਾਂਕਿ ਪ੍ਰਿਯੰਕਾ ਗਾਂਧੀ ਦੇ ਨਾਲ ਇਸ ਮੁਲਾਕਾਤ ਦੇ ਵਿੱਚ ਕੀ ਕੁਝ ਹੋਇਆ ਇਹ ਕਹਿਣਾ ਮੁਸ਼ਕਿਲ ਹੈ ਹਲੇ, ਕਿਉਂਕਿ ਨਵਜੋਤ ਸਿੰਘ ਸਿੱਧੂ ਜਾਣਦੇ ਆ ਜਾਂ ਪ੍ਰਿਯੰਕਾ ਗਾਂਧੀ ਜਾਣਦੇ ਆ ਜਾਂ ਫਿਰ ਰੱਬ ਜਾਣਦਾ, ਇਹ ਤਿੰਨੇ ਹੀ ਬੰਦੇ ਜਾਣਦੇ ਆ ਕਿ ਮੀਟਿੰਗ 'ਚ ਕੀ ਹੋਇਆ। ਪਰ ਕਿਤੇ ਨਾ ਕਿਤੇ ਇਸ ਤਸਵੀਰ ਤੋਂ ਬਾਅਦ ਕਾਂਗਰਸ ਦੇ ਅੰਦਰ ਪੈਦਾ ਹੋਈ ਖਲਬਲੀ ਨੇ ਇਹ ਜ਼ਰੂਰ ਦੱਸ ਦਿੱਤਾ ਹੈ ਕਿ ਨਵਜੋਤ ਸਿੰਘ ਸਿੱਧੂ ਹਲੇ ਖਤਮ ਨਹੀਂ ਹੋਇਆ। ਨਵਜੋਤ ਸਿੰਘ ਸਿੱਧੂ ਦੀ ਹਾਈਕਮਾਨ ਦੇ ਅੰਦਰ ਪੈਂਠ ਬਿਲਕੁਲ ਘਟੀ ਨਹੀਂ ਹੈ। ਨਵਜੋਤ ਸਿੰਘ ਸਿੱਧੂ ਇਹ ਨਹੀਂ ਕਹਿ ਸਕਦੇ ਆਪਾਂ ਕਿ ਉਹ ਬਿਲਕੁਲ ਪਾਰਟੀ ਦੇ ਵਿੱਚੋਂ ਸਾਈਡਲਾਈਨ ਹੋ ਗਿਆ। ਇਹ ਜ਼ਰੂਰ ਹੈ ਕਿ ਨਵਜੋਤ ਸਿੰਘ ਸਿੱਧੂ ਕਿਸੇ ਵੀ ਵੇਲੇ ਕਿਸੇ ਵੀ ਪੋਸਟ ਦੇ ਉੱਪਰ ਉਹ ਐਂਟਰੀ ਮਾਰ ਸਕਦੇ ਆ, ਯਾਨੀ ਤੁਸੀਂ ਇਹ ਕਹਿ ਸਕਦੇ ਹੋ ਕਿ ਹਾਲੇ ਕੋਈ ਅਹੁਦਾ ਮਿਲੇ ਜਾਂ ਨਾ ਮਿਲੇ ਉਹ ਗੱਲ ਵੱਖਰੀ ਹੈ, ਪਰ ਜਿਹੜੇ ਲੋਕ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਪ੍ਰਧਾਨਗੀ ਦੀ ਕੁਰਸੀ ਦੀ ਲਾਈਨ ਦੇ ਵਿੱਚ ਲਾ ਕੇ ਖੜੇ ਆ, ਉਹ ਇਹ ਨਹੀਂ ਕਹਿ ਸਕਦੇ ਕਿ ਨਵਜੋਤ ਸਿੰਘ ਸਿੱਧੂ ਨਾ ਤਾਂ ਪ੍ਰਧਾਨਗੀ ਦਾ ਦਾਅਵੇਦਾਰ ਹੈ, ਨਾ ਨਵਜੋਤ ਸਿੰਘ ਸਿੱਧੂ ਸੀਐਮ ਦੀ ਕੁਰਸੀ ਦਾ ਦਾਅਵੇਦਾਰ ਹੈ, ਇਹ ਨਹੀਂ ਕਹਿ ਸਕਦੇ। ਇਹ ਜ਼ਰੂਰ ਹੈ ਇੱਕ ਗੱਲ ਨਵਜੋਤ ਸਿੰਘ ਸਿੱਧੂ ਦੇ ਪੱਖ ਦੇ ਵਿੱਚ ਜਿਹੜੀ ਗੱਲ ਜਾਂਦੀ ਹੈ, ਪ੍ਰਿਯੰਕਾ ਗਾਂਧੀ ਦੀ ਨਾਲ ਮੁਲਾਕਾਤ ਹੋਣ ਤੋਂ ਬਾਅਦ ਇੱਕ ਗੱਲ ਜਿਹੜੀ ਮੈਂ ਕਹਿਣੀ ਚਾਹੂੰਗਾ ਕਿ ਨਵਜੋਤ ਸਿੰਘ ਸਿੱਧੂ ਦੇ ਪੱਖ ਦੇ ਵਿੱਚ ਇੱਕ ਗੱਲ ਜਾਂਦੀ ਜ਼ਰੂਰ ਦਿਖਾਈ ਦੇ ਰਹੀ ਹੈ, ਕਿਉਂਕਿ ਬਹੁਤ ਸਾਰੇ ਲੀਡਰ ਜਦੋਂ ਪਿੱਛੇ ਜੇ ਨਵਜੋਤ ਸਿੰਘ ਸਿੱਧੂ ਨੇ ਰੈਲੀਆਂ ਕੀਤੀਆਂ ਸੀਗੀਆਂ ਜਾਂ ਹੋਰ ਉਹ ਆਪਣੀਆਂ ਗਤੀਵਿਧੀਆਂ ਕਰ ਰਹੇ ਸੀ, ਤਾਂ ਬਹੁਤ ਸਾਰੇ ਲੀਡਰ ਦਿੱਲੀ ਜਾ ਕੇ ਹਾਈਕਮਾਨ ਨੂੰ ਸ਼ਿਕਾਇਤਾਂ ਲਾ ਰਹੇ ਸੀਗੇ ਕਿ ਭਾਈ ਇਹ ਨਵਜੋਤ ਸਿੰਘ ਸਿੱਧੂ ਪਾਰਟੀ ਦੇ ਅੰਦਰ ਖਲਬਲੀ ਪੈਦਾ ਕਰ ਰਹੇ ਆ, ਪਾਰਟੀ ਦੇ ਅੰਦਰ ਬਗਾਵਤ ਕਰਾ ਰਹੇ ਆ, ਪਾਰਟੀ ਦੇ ਅੰਦਰ ਕਲੇਸ਼ ਕਰਵਾ ਰਹੇ ਆ, ਇਹਨਾਂ ਦੇ ਕਰਕੇ ਹੀ ਪਾਰਟੀ ਦੇ ਅੰਦਰ ਕਲੇਸ਼ ਹੋ ਰਿਹਾ। ਹੁਣ ਨਵਜੋਤ ਸਿੰਘ ਸਿੱਧੂ ਦੀ ਅੱਜ ਪ੍ਰਿਯੰਕਾ ਗਾਂਧੀ ਦੇ ਨਾਲ ਆਈ ਤਸਵੀਰ ਤੋਂ ਬਾਅਦ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਇੱਕ ਗੱਲ ਨਵਜੋਤ ਸਿੱਧੂ ਦੇ ਪੱਖ ਜਾਂਦੀ ਹੈ ਕਿ ਭਾਈ ਠੀਕ ਆ, ਤੁਸੀਂ ਕਹਿੰਦੇ ਸੀਗੇ, ਸਾਰੇ ਲੀਡਰ ਕਹਿੰਦੇ ਸੀਗੇ ਕਿ ਨਵਜੋਤ ਸਿੱਧੂ ਕਰਕੇ ਕਲੇਸ਼ ਹੁੰਦਾ ਹੈ, ਭਾਈ ਨਵਜੋਤ ਸਿੰਘ ਸਿੱਧੂ ਨੂੰ ਤਾਂ ਹੁਣ ਤੁਹਾਡੀ ਐਕਟਿਵ ਪੋਲਿਟਿਕਸ ਦੇ ਵਿੱਚੋਂ ਪਾਸੇ ਹੋਇਆਂ ਨੂੰ ਵੀ ਇੱਕ ਇੱਕ ਡੇਢ ਸਾਲ ਸਾਲ ਦਾ ਸਮਾਂ ਜਿਹੜਾ ਉਹ ਹੋ ਗਿਆ। ਪਰ ਹੁਣ ਤੁਸੀਂ ਦੱਸ ਦਿਓ ਕਿ ਹੁਣ ਪਾਰਟੀ ਦੇ ਅੰਦਰ ਕਲੇਸ਼ ਪਿਛਲੇ ਇੱਕ ਡੇਢ ਸਾਲ ਦਾ ਨਹੀਂ ਹੋ ਰਿਹਾ। ਮੈਨੂੰ ਲੱਗਦਾ ਕਿ ਜਦੋਂ ਸਿੱਧੂ ਐਕਟਿਵ ਸੀ ਉਸ ਤੋਂ ਵੀ ਜ਼ਿਆਦਾ ਕਲੇਸ਼ ਜਿਹੜਾ ਉਹ ਇਸ ਵਕਤ ਪਾਰਟੀ ਦੇ ਵਿੱਚ ਹੋ ਰਿਹਾ। ਸੋ ਕਹਿਣ ਦਾ ਭਾਵ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਕੁਝ ਲੀਡਰਾਂ ਦੇ ਵੱਲੋਂ ਸਿਰਫ ਸਾਈਡਲਾਈਨ ਕਰਨ ਦੇ ਚੱਕਰ 'ਚ, ਖੂੰਜੇ ਲਾਉਣ ਦੇ ਚੱਕਰ 'ਚ ਬਦਨਾਮ ਕੀਤਾ ਜਾ ਰਿਹਾ ਸੀਗਾ ਕਿ ਉਹ ਜਾਣਬੁੱਝ ਕੇ ਜਿਹੜਾ ਹੈਗਾ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਔਰ ਦੂਜੀ ਗੱਲ ਇਹ ਹੈ, ਨਵਜੋਤ ਸਿੰਘ ਸਿੱਧੂ ਦੀਆਂ ਖਾਮੀਆਂ ਕਮੀਆਂ ਆਪਾਂ ਜਿਹੜੀਆਂ ਸਾਰਿਆਂ ਨੇ ਦੱਸੀਆਂ ਹੀ ਆ ਔਰ ਕਿਸੇ ਵੀ ਵੇਲੇ ਐਂਟਰੀ ਹੋ ਸਕਦੀ ਹੈ, ਇਹ ਵੀ ਆਪਾਂ ਦੱਸੀ ਹੈ। ਪਰ ਨਵਜੋਤ ਸਿੰਘ ਸਿੱਧੂ ਨੂੰ ਜਿਹੜੀ ਧਿਆਨ ਮੰਗਦੀ ਗੱਲ ਇਹ ਜ਼ਰੂਰ ਦੇਖਣੀ ਪਊਗੀ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਅੰਦਰ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ, ਨਵਜੋਤ ਸਿੰਘ ਸਿੱਧੂ ਤੇ ਭਰੋਸਾ ਕਰਨ ਵਾਲਿਆਂ ਦੀ ਪੰਜਾਬ ਦੇ ਅੰਦਰ ਕੋਈ ਕਮੀ ਨਹੀਂ ਹੈ। ਪਰ ਭਰੋਸਾ ਨਵਜੋਤ ਸਿੰਘ ਸਿੱਧੂ ਦੇ ਕਿਰਦਾਰ ਤੇ ਹੈ, ਉਹਦੀ ਇਮਾਨਦਾਰੀ ਤੇ ਹੈ। ਨਵਜੋਤ ਸਿੰਘ ਸਿੱਧੂ ਕਰੂਗਾ ਕੀ, ਇਹਦੇ ਤੇ ਭਰੋਸਾ ਜਿਹੜਾ ਉਹ ਨਹੀਂ। ਉਹਨਾਂ ਦੇ ਆਪਣੇ ਸਮਰਥਕਾਂ ਨੂੰ ਵੀ ਭਾਈ ਨਵਜੋਤ ਸਿੰਘ ਸਿੱਧੂ ਨੇ ਚਲੇ ਕਿੱਥੇ ਜਾਣਾ, ਕਰਨਾ ਕੀ ਆ, ਕਦੋਂ ਘਰੇ ਬਹਿ ਜਾਣਾ, ਕਦੋਂ ਐਕਟਿਵ ਹੋ ਜਾਣਾ, ਉਹ ਸਮਝੋਂ ਬਾਹਰ ਹੈ। ਥੋੜੀ ਜੀ ਸਥਿਰਤਾ ਆਪਦੇ ਆਪ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਲਿਆਉਣੀ ਪਊਗੀ। ਇਹ ਜਿਹੜੀ ਪਾਰਟ ਟਾਈਮ ਪੋਲਿਟਿਕਸ ਵਾਲੀ ਗੱਲ ਹੈ, ਜਿਹੜੇ ਲੋਕ ਤੁਹਾਡੇ ਪਿੱਛੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੁਹਾਡੀਆਂ ਪੋਸਟਾਂ ਪਾ ਕੇ, ਤੁਹਾਡੀਆਂ ਰੈਲੀਆਂ ਕਰਵਾ ਕੇ ਜਾਂ ਹੋਰ ਤੁਹਾਡੇ ਪ੍ਰੋਗਰਾਮ ਕਰਵਾ ਕੇ ਤੁਹਾਡੇ ਪਿੱਛੇ ਸਟੈਂਡ ਲੈ ਕੇ ਜਿਹੜੇ ਲੋਕ ਤੁਹਾਡੇ ਪਿੱਛੇ ਅੜਦੇ ਲੜਦੇ ਰਹੇ ਆ, ਦੂਜਿਆਂ ਨਾਲ ਦੁਸ਼ਮਣੀਆਂ ਪਾ ਲੀਆਂ, ਜਦੋਂ ਤੁਸੀਂ ਘਰੇ ਬਹਿ ਗਏ, ਉਹਨਾਂ ਦਾ ਹਾਲ ਨਹੀਂ ਪੁੱਛਿਆ, ਤਾਂ ਫਿਰ ਫਾਇਦਾ ਕੀ ਹੈ ਇਹੋ ਜਿਹੀ ਲੀਡਰੀ ਦਾ? ਲੀਡਰ ਉਹ ਹੈ ਜਿਹੜਾ ਆਪਣੇ ਬੰਦਿਆਂ ਨੂੰ ਲੀਡ ਕਰ ਸਕੇ। ਸੋ ਨਵਜੋਤ ਸਿੰਘ ਸਿੱਧੂ ਨੂੰ ਆਪਣੀ ਪਾਰਟ ਟਾਈਮ ਵਾਲੀ ਪੋਲਿਟਿਕਸ ਵਾਲੀ ਛਵੀ ਨੂੰ ਸੁਧਾਰਦਿਆਂ ਹੋਇਆਂ ਜਿਹੜੀ ਉਹ ਹੰਡਰਡ ਪਰਸੈਂਟ ਆਪਣਾ ਦੇਣਾ ਚਾਹੀਦਾ ਜੇ ਉਹ ਕਰਨਾ ਹੈ। ਮੈਂ ਪਹਿਲਾਂ ਵੀ ਇਹ ਮੈਂ ਨਵਜੋਤ ਸਿੰਘ ਸਿੱਧੂ ਨੂੰ ਵੈਸੇ ਵੀ ਕਿਹਾ ਸੀ ਕਿ ਭਾਈ ਜੇ ਤੁਸੀਂ ਸੋਚਦੇ ਹੋਵੋ ਕਿ ਕਿ ਤੁਸੀਂ ਘਰੇ ਬਹਿ ਜਾਓ ਆਰਾਮ ਦੇ ਨਾਲ ਤੇ ਕਾਂਗਰਸ ਤੁਹਾਨੂੰ ਘਰੋਂ ਲੈਣ ਆਵੇ, ਇਹ ਗੱਲ ਹੋਣੀ ਨਹੀਂ ਹੈ। ਜੇ ਤੁਸੀਂ ਘਰੇ ਬੈਠੇ ਹੋ, ਤੁਹਾਡਾ ਪਲਾਨ ਇਹ ਹੈ ਕਿ ਮੈਂ ਘਰੇ ਬੈਠੂੰਗਾ ਤੇ ਬਹੁਤਿਆਂ ਨੂੰ ਫਰਕ ਪਊਗਾ, ਇਹ ਵੀ ਕੋਈ ਤੁਹਾਡਾ ਭੁਲੇਖਾ ਹੈਗਾ, ਕਿਉਂਕਿ ਬਹੁਤ ਸਾਰੇ ਲੋਕ ਚਾਹੁੰਦੇ ਆ ਕਿ ਨਵਜੋਤ ਸਿੰਘ ਸਿੱਧੂ ਘਰੇ ਬਹਿ ਜਾਵੇ ਔਰ ਉਹ ਬੈਠਾ ਹੀ ਰਵੇ ਤੇ ਪਾਸੇ ਹੋ ਜਾਵੇ ਤੇ ਇਸ ਲਾਈਨ ਦੇ ਵਿੱਚ ਆਵੇ ਹੀ ਨਾ। ਸੋ ਉਹਨਾਂ ਨੂੰ ਉਹ ਪੁੱਗਦਾ ਸੀਗਾ। ਸੋ ਮੈਂ ਫਿਰ ਉਹੀ ਉਹਨਾਂ ਨੂੰ ਸਲਾਹ ਜੇ ਉਹ ਮੰਗਣਗੇ ਤਾਂ ਜ਼ਰੂਰ ਦੇਵਾਂਗੇ ਕਿ ਭਾਈ ਜੇ ਤੁਸੀਂ ਘਰੇ ਬੈਠੇ ਕਿਸੇ ਨੇ ਲੈਣ ਨਹੀਂ ਆਉਣਾ, ਘੱਟੋ ਘੱਟ ਚਾਹੇ ਤੁਸੀਂ ਸ਼ੋਜ਼ ਤੇ ਹੋ, ਚਾਹੇ ਤੁਸੀਂ ਦਿੱਲੀ ਹੋ, ਚਾਹੇ ਤੁਸੀਂ ਬੰਬੇ ਹੋ, ਚਾਹੇ ਤੁਸੀਂ ਬਾਹਰੋਂ ਦੇਸ਼ ਤੋਂ ਬਾਹਰੋਂ, ਪੰਜਾਬ ਦੇ ਮੁੱਦੇ ਦੇ ਉੱਪਰ ਜਦੋਂ ਜਿਹਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਪੰਜਾਬ ਦੇ ਮੁੱਦੇ ਦੇ ਉੱਪਰ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਮੈਂ ਪੰਜਾਬ ਦੇ ਨਾਲ ਆ, ਮੈਂ ਹਰ ਚੀਜ਼ ਛੱਡਣ ਨੂੰ ਤਿਆਰ ਆ, ਮੈਨੂੰ ਕੋਈ ਲਾਲਚ ਨਹੀਂ। ਪੰਜਾਬ ਦੇ ਪਿਛਲੇ ਇੱਕ ਡੇਢ ਸਾਲ ਤੋਂ ਬਹੁਤ ਸਾਰੇ ਇਹੋ ਜਿਹੇ ਮੁੱਦੇ ਆ ਜਿਨ੍ਹਾਂ ਦੀ ਨਵਜੋਤ ਸਿੰਘ ਸਿੱਧੂ ਨੂੰ ਚੱਕਣ ਦੀ ਬਹੁਤ ਲੋੜ ਸੀ, ਪਰ ਨਵਜੋਤ ਸਿੰਘ ਸਿੱਧੂ ਬਿਲਕੁਲ ਚੁੱਪ ਨੇ। ਆਖਿਰ ਕਿਉਂ ਚੁੱਪ ਨੇ? ਕਿਤੇ ਉਹ ਕਹਿੰਦੇ ਆ ਕਿ ਮੈਂ ਪੰਜਾਬ ਤੇ ਪੰਜਾਬੀਅਤ ਦੇ ਨਾਲ ਆ, ਕਿਤੇ ਉਹ ਕਹਿੰਦੇ ਆ ਕਿ ਜੇ ਰਾਹੁਲ, ਜੇ ਹਾਈਕਮਾਨ ਕਹੂਗੇ ਮੈਂ ਫੇਰ ਬੋਲੂੰਗਾ, ਇਹ ਕਲੇਸ਼ ਪਾ ਲੈਂਦੇ ਆ। ਪਰ ਮੈਨੂੰ ਲੱਗਦਾ ਕਿ ਮੁੱਦਿਆਂ ਦੇ ਉੱਪਰ ਸਿੱਧੂ ਨੂੰ ਬੋਲਦੇ ਰਹਿਣਾ ਚਾਹੀਦਾ। ਜੇ ਮੁੱਦਿਆਂ ਦੀ ਰਾਜਨੀਤੀ ਉਹਨਾਂ ਨੇ ਛੱਡ ਦਿੱਤੀ ਤਾਂ ਮੈਨੂੰ ਨਹੀਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨਵਜੋਤ ਸਿੱਧੂ ਰਹਿ ਜਾਣਗੇ, ਕਿਉਂਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਨ ਵਾਲਾ ਹੀ ਨਵਜੋਤ ਸਿੰਘ ਸਿੱਧੂ ਹੈ। ਔਰ ਇਸੇ ਕਰਕੇ ਜੇ ਉਹਨਾਂ ਨੇ ਗੱਲ ਛੱਡਤੀ, ਉਧਰੋਂ ਹੁਣ ਮੁੱਖ ਮੰਤਰੀ ਨੇ ਵੀ ਟਿੱਪਣੀ ਕੀਤੀ ਹੈ, ਉਹ ਕਹਿੰਦੇ ਕਿ ਪਤਾ ਨਹੀਂ ਕਿ ਕਿੰਨੀ ਕੁ ਵਾਰੀ ਵਾਪਸੀ ਕਰਨੀ ਹੈ। ਕਿੰਨੀ ਕੁ ਵਾਰੀ ਵਾਪਸੀ ਕਰਨ ਨੂੰ ਲੈ ਕੇ ਇਹ ਗੱਲ ਹੋ ਜਾਂਦੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਉਹ ਪਰਸਨੈਲਿਟੀ ਹੈ, ਜੇ ਉਹ ਜ਼ਿਆਦਾ ਬੋਲਦੇ ਆ ਤਾਂ ਖਬਰਾਂ ਬਣਦੀਆਂ ਹੀ ਬਣਦੀਆਂ ਨੇ, ਪਰ ਜੇ ਨਵਜੋਤ ਸਿੰਘ ਸਿੱਧੂ ਚੁੱਪ ਵੀ ਕਰ ਜਾਂਦੇ ਆ ਤਾਂ ਤਾਂ ਵੀ ਨਵਜੋਤ ਸਿੰਘ ਸਿੱਧੂ ਦੀ ਚੁੱਪ ਤੇ ਵੀ ਜਿਹੜੀਆਂ ਖਬਰਾਂ ਬਣਦੀਆਂ, ਸੁਰਖੀਆਂ ਬਣਦੀਆਂ ਕਿ ਆਖਰ ਨਵਜੋਤ ਸਿੰਘ ਸਿੱਧੂ ਚੁੱਪ ਕਿਉਂ ਆ। ਐਡਾ ਵੱਡਾ ਕਿਰਦਾਰ, ਐਡੀ ਵੱਡੀ ਪਰਸਨੈਲਿਟੀ ਨਵਜੋਤ ਸਿੰਘ ਸਿੱਧੂ ਹੈਗੇ ਆ। ਔਰ ਇਹ ਗੱਲ ਜ਼ਰੂਰ ਹੈ ਕਿ ਪ੍ਰਿਯੰਕਾ ਗਾਂਧੀ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਅੱਜ ਆਈ ਇਹ ਫੋਟੋ ਜਿਹੜੀ ਹੈ, ਇਹ ਦੇਖ ਕੇ ਬਹੁਤਿਆਂ ਨੂੰ ਜਿਹੜੀ ਆ ਉਹ ਨੀਂਦ ਆਉਣੀ ਨਹੀਂ, ਤੇ ਬਹੁਤੇ ਇੱਕ ਦੂਜੇ ਨੂੰ ਫੋਨ ਕਰ ਕਰ ਵੀ ਪੁੱਛਦੇ ਆ ਕਿ ਭਾਈ ਪਤਾ ਤਾਂ ਕਰੋ ਕਿ ਆਖਰ ਸਿੱਧੂ ਦਿੱਲੀ ਗੱਲ ਕਰਕੇ ਕੀ ਆਇਆ, ਕਿਤੇ ਸਾਡੀਆਂ ਫੇਰ ਜਿਹੜੇ ਉਹ ਪਜਾਮੀਆਂ ਜਾਂ ਕਹਿ ਲਓ ਕਿ ਜਾਕਟਾਂ ਉਹ ਸੌਂਤੀਆਂ ਹੀ ਸਵਾਈਆਂ ਨਾ ਰਹਿ ਜਾਣ ਤੇ ਕਿਤੇ ਲਾਈਨ 'ਚ ਲੱਗੇ ਹੀ ਨਾ ਰਹਿ ਜਾਈਏ ਤੇ ਸਿੱਧੂ ਸਿੱਧਾ ਆ ਕੇ ਬਹਿ ਜਾਣ ਕੁਰਸੀ ਤੇ, ਕਿਤੇ ਉਹੀ ਗੱਲ ਨਾ ਹੋ ਜੇ, ਕਿਤੇ ਉਹੀ ਫੇਰ ਜਿਹੜੀ ਕੈਪਟਨ ਨੇ ਜਿਵੇਂ ਕੀਤੀ ਸੀ ਜਾਂ ਉਹ ਨਾ ਹੋ ਜਾਵੇ। ਤਾਂ ਇਹ ਗੱਲਾਂ ਜਿਹੜੀਆਂ ਉਹ ਬਿਲਕੁਲ ਸੋਚਦੇ ਹੋਣੇ ਆ, ਕਈਆਂ ਨੂੰ ਨੀਂਦ ਜਿਹੜੀ ਆ ਉਹ ਆਉਣੀ ਨਹੀਂ ਅੱਜ ਨਵਜੋਤ ਸਿੰਘ ਸਿੱਧੂ ਦੀ ਇਹ ਫੋਟੋ ਦੇਖ ਕੇ।
ਬਿਲਕੁਲ ਸਰ, ਜਿਵੇਂ ਨਵਜੋਤ ਕੌਰ ਸਿੱਧੂ ਵੀ ਐਕਟਿਵ ਰਾਜਨੀਤੀ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਜਿਵੇਂ ਅੱਜ ਇਹ ਫੋਟੋ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਕਈ ਤਰੀਕੇ ਦੀਆਂ ਚਰਚਾਵਾਂ ਨੇ ਜਿਨ੍ਹਾਂ ਦਾ ਜ਼ਿਕਰ ਤੁਸੀਂ ਵੀ ਕੀਤਾ, ਤੇ Navjot Sidhu ਦਾ ਵੀ ਆਪਣਾ ਇੱਕ ਵੱਡਾ ਔਰਾ ਕਿ ਜੇਕਰ Navjot Sidhu ਹੁਣ ਕਾਂਗਰਸ ਦੇ ਵਿੱਚ ਵਾਪਸੀ ਕਰਦੇ ਨੇ, ਪੰਜਾਬ ਦੀ ਸਿਆਸਤ ਦੇ ਵਿੱਚ ਵਾਪਸੀ ਕਰਦੇ ਨੇ, ਕਿ ਕਾਂਗਰਸ ਨੂੰ ਇਸ ਦਾ ਫਾਇਦਾ ਹੋਵੇਗਾ? ਤੇ ਨਾਲ ਹੀ ਜੋ ਉਹਨਾਂ ਦਾ ਵਿਰੋਧੀ ਧੜਾ ਧੜਾ ਗਾ ਕਾਂਗਰਸ ਦੇ ਵਿੱਚ, ਕੀ ਉਸ ਨੂੰ ਵੀ ਖਤਮ ਕਰ ਲਿਆ ਜਾਵੇਗਾ?
ਦੇਖੋ, ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਜਿਸ ਤਰੀਕੇ ਦੇ ਨਾਲ ਤੁਸੀਂ ਮੈਡਮ ਦੀ ਗੱਲ ਕੀਤੀ ਆ, ਮੈਡਮ ਐਕਟਿਵ ਹੋ ਗਏ ਆ, ਇਹ ਗੱਲ ਜ਼ਰੂਰ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਜੇ ਸਿਸਟਮ ਫਿੱਟ ਨਾ ਬੈਠਿਆ ਤਾਂ ਉਹ ਨਹੀਂ ਆਉਣਗੇ। ਇਹ ਨਹੀਂ ਹੈ ਕਿ ਕਾਂਗਰਸ ਛੱਡ ਕੇ ਕਿਤੇ ਹੋਰ ਚੱਲਣਗੇ ਹਾਲ ਦੀ ਘੜੀ, ਬਾਕੀ ਉਹ ਆਪ ਜਾਣਦੇ ਆ ਜਾਂ ਰੱਬ ਜਾਣਦਾ ਕਿ ਕੀ ਹੋਣਾ। ਪਰ ਇਹ ਹੈ ਕਿ ਮੈਡਮ ਚੋਣ ਜਿਹੜੀ ਆ ਉਹ ਜ਼ਰੂਰ ਲੜਨਗੇ। ਜੇ ਨਵਜੋਤ ਸਿੰਘ ਸਿੱਧੂ ਨੂੰ ਕੋਈ ਜ਼ਿੰਮੇਵਾਰੀ ਮਿਲੇਗੀ ਤਾਂ ਨਵਜੋਤ ਸਿੰਘ ਸਿੱਧੂ ਸਾਨੂੰ ਫਿਰ ਪਹਿਲਾਂ ਵਾਂਗ ਐਕਟਿਵ ਪੋਲਿਟਿਕਸ ਦੇ ਵਿੱਚ ਦਿਖਣਗੇ। ਤੇ ਜੇ ਨਵਜੋਤ ਸਿੰਘ ਸਿੱਧੂ ਉਸ ਤਰੀਕੇ ਦੀ ਗੱਲ ਜੇ ਪੰਜਾਬ ਦੇ ਨਾਲ ਇਨਸਾਫ ਕਰਨ ਵਾਲੀ ਥਾਂ ਤੇ ਨਾ ਬੈਠ ਸਕੇ ਤਾਂ ਮੈਨੂੰ ਲੱਗਦਾ ਕਿ ਫਿਰ ਮੈਡਮ ਜਿਹੜੀ ਆ ਉਹ ਚੋਣ ਜਿਹੜੀ ਆ ਉਹ ਜ਼ਰੂਰ ਲੜਨਗੇ ਤੇ ਉਹ ਮੰਤਰੀ ਵਗੈਰਾ ਬਣ ਜਾਣਗੇ। ਧੜੇਬੰਦੀ ਜਿਹੜੀ ਆ ਕਾਂਗਰਸ ਨੂੰ, ਜੇ ਤੁਸੀਂ ਕਹੋ ਕਿ ਨਵਜੋਤ ਸਿੰਘ ਸਿੱਧੂ ਨੂੰ ਬਿਠਾ ਕੇ ਖਤਮ ਹੋ ਜਾਊਗੀ, ਧੜੇਬੰਦੀ ਜਿਹੜੀ ਆ ਖਤਮ ਨਹੀਂ ਹੋਣੀ। ਇਹ ਗੱਲ ਜ਼ਰੂਰ ਹੈ ਕਿ ਹੁਣ ਸਿੱਧੂ ਨੂੰ ਰੋਕਣ ਵਾਲਿਆਂ ਦੇ ਕਾਫਲੇ ਜਿਹੜੇ ਆ ਉਹ ਦਿੱਲੀ ਵੱਲ ਨੂੰ ਚਾਲੇ ਜ਼ਰੂਰ ਪਾਉਂਦੇ ਆਪਾਂ ਨੂੰ ਨਜ਼ਰੀ ਆਉਣਗੇ।
ਬਿਲਕੁਲ ਸਰ, ਤਾਂ ਉਧਰ Aam Aadmi Party ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਵੱਲੋਂ ਬਿਜਲੀ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਪਰ ਕੁਝ ਤਸਵੀਰਾਂ ਹੈਰਾਨ ਕਰਨ ਵਾਲੀਆਂ ਸਾਹਮਣੇ ਆਈਆਂ ਨੇ, ਕਿਉਂਕਿ ਇੱਕੋ ਪ੍ਰੋਜੈਕਟ ਦੇ ਦੋ ਵਾਰ ਉਦਘਾਟਨ ਹੋ ਰਹੇ ਨੇ। ਪਹਿਲਾਂ ਮੰਤਰੀ ਮੁੰਡੀਆਂ ਉਦਘਾਟਨ ਕਰ ਜਾਂਦੇ ਨੇ, ਉਹਨਾਂ ਦੇ ਨਾਲ ਦੋ ਵਿਧਾਇਕ ਹੁੰਦੇ ਨੇ, ਬਾਅਦ ਦੇ ਵਿੱਚ ਉਸੇ ਪ੍ਰੋਜੈਕਟ ਦਾ ਉਦਘਾਟਨ Aam Aadmi Party ਦੇ ਹੀ ਵਿਧਾਇਕ ਭੋਲਾ ਜੀ ਤੇ ਉਹਨਾਂ ਦੇ ਨਾਲ ਮੇਅਰ ਹੁੰਦੇ ਨੇ। ਲੁਧਿਆਣੇ ਦੇ ਵਿੱਚ ਇਹ ਪ੍ਰੋਜੈਕਟ ਨੇ, ਉੱਥੇ ਉਦਘਾਟਨ ਹੁੰਦੇ ਨੇ। ਕਿਵੇਂ ਦੇਖਦੇ ਹੋ ਦੋ ਵਾਰ ਇੱਕੋ ਪ੍ਰੋਜੈਕਟ ਦਾ ਉਦਘਾਟਨ ਹੋਣਾ, ਕੀ Aam Aadmi Party ਦੇ ਵਿੱਚ ਕੋਈ ਖਿੱਚੋਤਾਣ?
ਦੇਖੋ, Aam Aadmi Party ਦੇ ਅੰਦਰ ਜਿਹੜੀ ਇਹ ਉਦਘਾਟਨਾਂ ਦੀ ਜਿਹੜੀ ਗੱਲ ਹੈ ਨਾ, ਇਹ ਕੋਈ ਪਹਿਲੀ ਵਾਰੀ ਹਾਸੋਹੀਣੀ ਨਹੀਂ ਬਣੀ। ਇਸ ਤੋਂ ਪਹਿਲਾਂ ਚਾਹੇ ਬਾਥਰੂਮਾਂ ਦੇ ਉਦਘਾਟਨ ਸੀ ਜਾਂ ਹੋਰ ਉਦਘਾਟਨ ਸੀ, ਇਹ ਯਾਨੀ ਪਹਿਲੀ ਵਾਰੀ ਹੋਈ ਜਿਹੜਾ ਸਿਸਟਮ ਹੁੰਦਾ ਹੈ ਜੋ ਇਹ ਕਰਦੇ ਆ। Aam Aadmi Party ਦੇ ਅੰਦਰ ਜੋ ਵੀ ਹੁੰਦਾ ਉਹ ਸੱਤਰ ਸਾਲਾਂ 'ਚ ਪਹਿਲੀ ਵਾਰ ਵਾਲੀ ਗੱਲ ਹੈ। ਹੁਣ ਇੱਕੋ ਵਾਰ ਇੱਕੋ ਥਾਂ ਦੇ ਦੋ ਉਦਘਾਟਨ ਇੱਕੋ ਦਿਨ ਦੇ ਵਿੱਚ ਹੋਣੇ, ਇਹ ਵੀ ਜਿਹੜੀ ਸੱਤਰ ਸਾਲਾਂ 'ਚ ਪਹਿਲੀ ਵਾਰ ਹੀ ਹੋਇਆ। ਲੁਧਿਆਣਾ ਦੇ ਵਿੱਚ ਇੱਕ ਬਿਜਲੀ ਪ੍ਰੋਜੈਕਟ ਦਾ ਉਦਘਾਟਨ ਮੰਤਰੀ ਮੁੰਡੀਆਂ, ਐਮਐਲਏ ਰਜਿੰਦਰਪਾਲ ਕੌਰ ਛੀਨਾ, ਐਮਐਲਏ ਮਦਨ ਲਾਲ ਬੱਗਾ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ। ਪਰ ਕੁਝ ਹੀ ਦੇਰ ਦੇ ਬਾਅਦ ਉਸੇ ਹੀ ਥਾਂ ਦਾ ਉਦਘਾਟਨ ਦੁਬਾਰਾ ਜਿਹੜੇ ਐਮਐਲਏ ਜਿਹੜੇ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਆ ਆਪਣੇ ਕਾਰਨਾਮਿਆਂ ਦੇ ਕਰਕੇ, ਭੋਲਾ ਗਰੇਵਾਲ ਤੇ ਮੈਡਮ ਮੇਅਰ ਲੁਧਿਆਣੇ ਦੇ ਜਾ ਕੇ ਉਸੇ ਹੀ ਥਾਂ ਦਾ ਕੀਤੇ ਹੋਏ ਉਦਘਾਟਨ ਦਾ ਦੁਬਾਰਾ ਉਦਘਾਟਨ ਜਿਹੜਾ ਉਹ ਕਰਕੇ ਆਉਂਦੇ ਆ। ਪਤਾ ਨਹੀਂ ਕਿਉਂ, ਪਤਾ ਨਹੀਂ ਇਹ ਚੱਲ ਕੀ ਰਿਹਾ। ਅਕਸਰ ਵਿਵਾਦਾਂ 'ਚ ਰਹਿਣ ਵਾਲਾ ਐਮਐਲਏ ਭੋਲਾ ਗਰੇਵਾਲ ਉਹ ਇਹ ਗੱਲ ਸੋਚਦੇ ਆ ਕਿ ਭਾਈ ਮੈਂ ਹੀ ਮੇਰੇ ਇੱਥੋਂ ਦਾ ਮੁੱਖ ਮੰਤਰੀ ਆ, ਮੈਂ ਹੀ ਇੱਥੋਂ ਦਾ ਮੰਤਰੀ ਆ, ਮੇਰੇ ਹਲਕੇ ਦੇ ਵਿੱਚ ਕੋਈ ਹੋਰ ਜਿਹੜਾ ਉਹ ਨਹੀਂ ਕਰ ਸਕਦਾ ਉਦਘਾਟਨ। ਭਾਈ ਜੇ ਤੁਸੀਂ ਉਦਘਾਟਨ ਕਰਨਾ ਸੀ ਤਾਂ ਜਦੋਂ ਸਾਰੇ ਜਣੇ ਆਏ ਸੀ ਉਹਨਾਂ ਨੂੰ ਕਹਿ ਦਿੰਦੇ ਕਿ ਭਾਈ ਰੀਬਨ ਮੈਂ ਕੱਟਣਾ ਤੇ ਉਹ ਫੀਤਾ ਜਿਹਾ ਵੀ ਮੈਂ ਖਿੱਚਣਾ, ਸੋ ਉਦੋਂ ਕਰ ਲੈਂਦੇ, ਪਰ ਤੁਸੀਂ ਉਦੋਂ ਉਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨਹੀਂ ਤੇ ਪਹੁੰਚ ਕੇ ਵੱਖਰੇ ਤੁਸੀਂ ਜਿਹੜਾ ਉਦਘਾਟਨ ਕੀਤਾ, ਸਮਝੋਂ ਬਾਹਰ ਆਇਆ ਕਿ ਹਾਈਕਮਾਨ ਇਸ ਚੀਜ਼ ਦਾ ਨੋਟਿਸ ਉਹਨਾਂ ਦੀ Aam Aadmi Party ਦੀ ਭੋਲੇ ਗਰੇਵਾਲ ਦੀ ਇਸ ਹਰਕਤ ਦਾ ਲੈਂਦੀ ਹੈ ਜਾਂ ਨਹੀਂ ਲੈਂਦੀ, ਇਹ ਗੱਲ ਦੇਖਣ ਵਾਲੀ ਹੈ। ਪਰ ਹਾਸੋਹੀਣੀ ਸਥਿਤੀ Aam Aadmi Party ਦੀ ਦਿਨੋਂ ਦਿਨ ਜਿਹੜੀ ਉਹ ਬਣ ਰਹੀ ਹੈ ਔਰ ਨਾਲ ਹੀ ਨਾਲ ਇਹ ਵੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਲੁਧਿਆਣਾ ਦੇ ਵਿੱਚ Aam Aadmi Party ਜਿਹੜੀ ਆ ਉਹ ਇਕਜੁੱਟ ਨਹੀਂ। ਮੈਂ ਤਾਂ ਹੈਰਾਨ ਆ ਬੀਬੀ ਮੇਅਰ ਦੇ ਉੱਪਰ ਕਿ ਉਹ ਹਲੇ ਕੱਲ ਹਲੇ ਚੰਗੀ ਤਰ੍ਹਾਂ ਸਿਆਸਤ ਦੇ ਵਿੱਚ ਉਸ ਤਰੀਕੇ ਨਾਲ ਐਕਟਿਵ ਹੋਏ ਹੈ, ਪਰ ਉਹ ਹੁਣੇ ਧੜੇਬੰਦੀ ਦਾ ਜਿਹੜਾ ਸ਼ਿਕਾਰ ਹੋ ਗਏ ਹੈ। ਮੇਅਰ ਤਾਂ ਸਭ ਦਾ ਸਾਂਝਾ ਹੁੰਦਾ ਔਰ ਮੇਅਰ ਨੂੰ ਸਭ ਦੇ ਨਾਲ ਚੱਲਣਾ ਚੱਲਣਾ ਚਾਹੀਦਾ ਹੈਗਾ ਔਰ ਮੇਅਰ ਸਾਹਿਬ ਹੁਣੇ ਹੀ ਮੰਤਰੀਆਂ ਦੇ ਨਾਲ, ਮੇਅਰ ਸਾਹਿਬ ਹੁਣੇ ਹੀ ਪਾਰਟੀ ਦੇ ਪ੍ਰੋਗਰਾਮ ਤੋਂ ਵੱਖਰੇ ਹੋ ਕੇ ਆਪਣੇ ਪ੍ਰੋਗਰਾਮ ਬਣਾਉਣ ਲੱਗੇ, ਤਾਂ ਮੈਨੂੰ ਲੱਗਦਾ ਹੈ ਕਿ ਮੇਅਰ ਸਾਹਿਬ ਨੂੰ ਭੋਲਾ ਗਰੇਵਾਲ ਜੀ ਖਰਾਬ ਜਿਹੜਾ ਉਹ ਜ਼ਰੂਰ ਕਰਨਗੇ, ਕਿਉਂਕਿ ਭੋਲਾ ਗਰੇਵਾਲ ਜੀ ਦੀ ਆਪਣੀ ਛਵੀ, ਆਪਣਾ ਕਿਰਦਾਰ ਜਿਹੜਾ ਉਹ ਇਹੋ ਜਿਹਾ ਹੈਗਾ ਕਿ ਉਹ ਬਿਲਕੁਲ ਇੱਕ ਵਿਵਾਦਪੂਰਨ ਜਿਹੜੇ ਇਨਸਾਨ ਇੱਕ ਤਰੀਕੇ ਨਾਲ ਹੈਗੇ। ਆਪਾਂ ਦੇਖਿਆ ਕਿ ਕਈ ਥਾਵਾਂ ਦੇ ਵਿੱਚ ਚੋਣਾਂ ਦੇ ਵਿੱਚ, ਚਾਹੇ ਉਹ ਜਲੰਧਰ ਦੀ ਜਿਮਨੀ ਚੋਣ ਸੀਗੀ, ਚਾਹੇ ਉਹ ਕਾਂਗਰਸ ਮੌਕੇ ਕੁਝ ਜਿਮਨੀ ਚੋਣਾਂ ਸੀ, ਉੱਥੇ ਕਿਹੋ ਜਿਹੇ ਇਹਨਾਂ ਨੇ ਨਿਭਾਏ ਆਪਣੇ ਕਿਰਦਾਰ ਭੋਲਾ ਗਰੇਵਾਲ ਹੋਣਾਂ ਨੇ, ਉਹ ਆਪਣੇ ਸਭ ਦੇ ਜਿਹੜੇ ਉਹ ਸਾਹਮਣੇ ਹੀ ਨੇ। ਔਰ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦੇ ਕੇ Aam Aadmi Party ਕਿਵੇਂ ਆਪਣੇ ਹੀਰੇ ਕਹਿ ਰਹੀ ਹੈ, ਉਹ ਵੀ ਜਿਹੜੀ ਹੈ ਸਮਝੋਂ ਬਾਹਰ ਹੈ ਗੱਲ। ਪਰ ਭੋਲਾ ਗਰੇਵਾਲ ਵਰਗੇ ਜਿਹੜੇ ਲੋਕ ਹੁਣੇ ਅੱਖਾਂ ਜਿਹੜੀਆਂ ਪਾਰਟੀ ਨੂੰ ਦਿਖਾ ਰਹੇ ਔਰ ਮੈਡਮ ਮੇਅਰ ਵਰਗੇ ਲੋਕ ਜਿਹੜੇ ਉਹ ਪਾਰਟੀ ਨੂੰ ਹੁਣੇ ਅੱਖਾਂ ਦਿਖਾਉਣ ਲੱਗ ਗਏ ਆ, ਤਾਂ ਇਹੋ ਜਿਹੇ ਲੋਕਾਂ ਦਾ ਦਿੱਲੀ ਹਾਈਕਮਾਨ ਕੀ ਕਰੇਗੀ, ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੈ। ਪਰ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ, ਚਾਹੇ ਉਹ ਉੱਪਰ ਹੋਵੇ ਚਾਹੇ ਉਹ ਥੱਲੇ ਹੋਵੇ। ਹੁਣ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਵੀ ਪਾਰਟੀ ਨੂੰ ਸੰਨ ਜਿਹੜੀ ਆ ਉਹ ਲੱਗਦੀ ਦਿਖਾਈ ਦੇ ਰਹੀ ਹੈ, ਪਾਟੋ ਧਾੜ ਹੁੰਦੀ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਕੁਝ ਐਮਐਲਏ ਵੱਖਰੇ ਨੇ ਸਣੇ ਮੰਤਰੀ ਤੇ ਕੁਝ ਐਮਐਲਏ ਜਿਹੜੇ ਉਹ ਵੱਖਰੇ ਮੇਅਰ ਦੇ ਨਾਲ ਨੇ, ਇੱਕ ਇੱਕ ਐਮਐਲਏ ਭੋਲਾ ਗਰੇਵਾਲ ਦੀ ਉਹ ਜੇ ਮੈਂ ਗੱਲ ਕਰ ਰਿਹਾ, ਤਾਂ ਮੈਨੂੰ ਲੱਗਦਾ ਕਿ ਹਾਸੋਹੀਣੀ ਸਥਿਤੀ ਲੁਧਿਆਣਾ ਦੇ ਵਿੱਚ ਜਿਹੜੀ ਆ ਉਹ ਜ਼ਰੂਰ ਇਸ ਵਕਤ ਬਣਦੀ ਹੋਈ ਸਾਨੂੰ ਨਜ਼ਰੀ ਜਿਹੜੀ ਉਹ ਆਈ ਹੈਗੀ ਹੈ।
ਬਿਲਕੁਲ ਸਰ, ਜੋ ਇਹ ਖਿੱਚੋਤਾਣ Aam Aadmi Party ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਖੁੱਲ੍ਹ ਕੇ ਵੀ ਸਾਹਮਣੇ ਆ ਸਕਦੀ ਆ?
ਜੀ ਹੁਣ ਇਦੋਂ ਵੱਧ ਖੁੱਲ੍ਹ ਕੇ ਕੀ ਸਾਹਮਣੇ ਆਉਣੀ ਹੈ? ਹੁਣ ਤੁਸੀਂ ਦੇਖੋ ਕਿ ਵੱਖੋ ਵੱਖਰੇ ਉਦਘਾਟਨ ਜਿਹੜੇ ਕਰ ਦਿੱਤੇ ਹੈ, ਇਦੋਂ ਵੱਧ ਖੁੱਲ੍ਹ ਕੇ ਖਿੱਚੋਤਾਣ ਬਗਾਵਤ ਜਿਹੜੀ ਇੱਕ ਤਰੀਕੇ ਦੀ ਕੀ ਸਾਹਮਣੇ ਆਉਣੀ ਹੈ। ਸੋ ਇਹਦਾ ਨੇੜੇ ਨੇੜੇ ਜਾ ਕੇ ਇਹਦਾ ਨੁਕਸਾਨ ਹੀ ਹੋਣਾ। ਔਰ ਮੈਨੂੰ ਲੱਗਦਾ ਕਿ ਇਹ ਜਿਹੜੇ ਅਲੱਗ ਉਦਘਾਟਨ ਉਦਘੂਟਨ ਕਰਦੇ ਫਿਰਦੇ ਹੈ, ਇਹ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਮੈਨੂੰ ਲੱਗਦਾ ਨਹੀਂ ਕਿ ਇਹ ਪਾਰਟੀ ਦੇ ਅੰਦਰ ਰਹਿਣਗੇ, ਕਿਉਂਕਿ ਛਵੀ ਇਹਨਾਂ ਦੀ ਇਹੋ ਜਿਹੀ ਬਣ ਚੁੱਕੀ ਹੈ ਕਿ ਪਾਰਟੀ ਹਾਈਕਮਾਨ ਸੋਚ ਚੁੱਕੀ ਹੈ ਕਿ ਇਹੋ ਜਿਹੇ ਐਮਐਲਏਆਂ ਦੀ ਜਿਹੜੀ ਉਹ ਪਹਿਲਾਂ ਤਾਂ ਟਿਕਟ ਹੀ ਨਾ ਇਹੋ ਜਿਹੇ ਨੂੰ ਦਿੱਤਿਆ ਜਾਵੇ, ਤੇ ਜੇ ਦਿੱਤੀ ਨਾ ਦਿੱਤੀ ਤਾਂ ਫਿਰ ਇਹੋ ਜਿਹਿਆਂ ਨੇ ਜਿਹੜਾ ਭੱਜ ਭੱਜ ਦੂਜੀਆਂ ਪਾਰਟੀਆਂ 'ਚ ਜਾਣਾ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਇਹਨਾਂ ਨੂੰ ਦੋ ਹਜ਼ਾਰ ਸਤਾਈ ਤੱਕ ਇਹ ਪਾਰਟੀ ਦੇ ਅੰਦਰ ਜਿਹੜਾ ਉਹ ਰਹਿਣਗੇ।
ਬਿਲਕੁਲ ਸਰ। ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਇਹ ਸੀ ਸੀਨੀਅਰ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਅੱਜ ਦਿਨ ਭਰ ਦੀਆਂ ਵੱਡੀਆਂ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।